ਕਮਲ ਕੌਰ ਦੀ ਹੱਤਿਆ ਤੋਂ ਬਾਅਦ ਦੋਸਤੋ ਦਹਿਸ਼ਤ ਦਾ ਮਾਹੌਲ ਆ ਯੂਟਿਊਬਰਾਂ ਲਈ, ਪਰ ਉਹਨਾਂ ਲਈ ਜਿਹੜੇ ਅਸ਼ਲੀਲ ਕੰਟੈਂਟ ਬਣਾਉਂਦੇ ਨੇ। ਥੋੜੀ ਜੀ ਇਹੋ ਜਿਹੀ ਹੱਤਿਆ ਕੀ ਹੋਈ, ਤੁਸੀਂ ਦੇਖਦੇ ਇਹਨਾਂ ਵਿੱਚ ਖਲਬਲੀ ਮਚ ਗਈ। ਪਹਿਲਾਂ ਇਹਨਾਂ ਨੂੰ ਕਈ ਜਥੇਬੰਦੀਆਂ ਨੇ, ਕਈ ਸੋਸ਼ਲ ਵਰਕਰਾਂ ਨੇ ਵਾਰਨਿੰਗ ਤੱਕ ਦਿੱਤੀ ਕਿ ਤੁਸੀਂ ਇਹ ਕੰਮ ਨਾ ਕਰੋ, ਨਾ ਕਰੋ, ਪਰ ਇਹ ਲਹਿ ਲੱਥ ਗਏ ਲੋਕ, ਕੁਝ ਕੁੜੀਆਂ, ਕੁਝ ਮੁੰਡੇ, ਜਿਨ੍ਹਾਂ ਵਿੱਚ ਦੀਪਕ ਲੂਥਰਾ ਤੇ ਪ੍ਰੀਤ ਜੱਟੀ ਦੇ ਨਾਂ ਤੋਂ ਆਈਡੀ ਆ, ਹੁਣ ਹੱਥ ਜੋੜ ਰਹੀਆਂ ਨੇ, ਸਰਕਾਰ ਅੱਗੇ ਬੇਨਤੀ ਕਰ ਰਹੇ ਨੇ, ਸਾਨੂੰ ਸਿਕਿਉਰਿਟੀ ਦਿਓ, ਸਿਕਿਉਰਿਟੀ ਦਿਓ, ਸਾਨੂੰ ਮਾਰ ਦੇਣਾ। ਪਹਿਲਾਂ ਤੁਸੀਂ ਇਹੋ ਜਿਹੇ ਕੰਮ ਕਿਉਂ ਕਰ ਰਹੇ ਨੇ? ਇਹ ਜਿਹੜੀ ਲੂਥਰਾ ਹਜੇ ਵੀ ਇੰਟਰਵਿਊ ਦੇ ਦੇ ਕੇ ਕਹਿ ਰਹੀ ਹੈ ਕਿ ਮੈਂ ਕੁਝ ਗਲਤ ਨਹੀਂ ਕਰਦੀ। ਡਬਲ ਮੀਨਿੰਗ ਸਾਰੀਆਂ ਇਹਨੇ ਵੀਡੀਓ ਬਣਾਈਆਂ ਜੋ ਬੱਚਿਆਂ ਦੇ ਵਿੱਚ ਗਈਆਂ, ਬਹੁਤ ਜ਼ਿਆਦਾ ਉਹਨਾਂ ਤੇ ਗਲਤ ਪ੍ਰਭਾਵ ਪਿਆ। ਹੁਣ ਇਹ ਜਾ ਕੇ ਸਿਕਿਉਰਿਟੀ ਮੰਗ ਰਹੀ, ਕਿਉਂ ਲੋੜ ਪਈ ਤੁਹਾਨੂੰ? ਇੱਕ ਚੰਦ ਪੈਸਿਆਂ ਦੀ ਖਾਤਰ ਤੁਸੀਂ ਆਪਣਾ ਜਿਸਮ, ਆਪਣੀ ਗੱਲ, ਕੀ ਤੁਹਾਡੇ ਮਾਂ-ਬਾਪ ਜਿਹੜੇ ਨਹੀਂ ਤੁਹਾਨੂੰ ਰੋਕਦੇ? ਕੀ ਮਾਂ-ਬਾਪ ਨੇ ਨੂੰ ਕੋਈ ਪਤਾ ਨਹੀਂ ਕਿ ਸਾਡੇ ਬੱਚੇ ਕਿੱਧਰ ਨੂੰ ਜਾ ਰਹੇ ਆ? ਸਾਰੀ ਦੁਨੀਆ ਦੇਖ ਰਹੀ ਤੇ ਮਾਂ-ਬਾਪ ਨਹੀਂ ਦੇਖ ਰਹੀ, ਕਿ ਪੈਸਾ ਹੀ ਦੇਖ ਰਿਹਾ? ਤੇ ਤੁਸੀਂ ਪੈਸਾ ਹੀ ਕਮਾਉਣਾ। ਬਹੁਤ ਸਾਰੀਆਂ ਕੁੜੀਆਂ ਜਿਹੜੀ ਮਿਹਨਤ ਕਰਕੇ, ਪ੍ਰਾਈਵੇਟ ਨੌਕਰੀਆਂ ਕਰਕੇ ਕੁਝ ਪੈਸਾ ਕਮਾ ਰਹੀਆਂ ਨੇ, ਕਿ ਨੰਗੇਜ ਪੈਦਾ ਕਰਕੇ, ਡਬਲ ਮੀਨਿੰਗ ਗੱਲਾਂ ਕਰਕੇ ਹੀ ਪੈਸਾ ਕਮਾਉਣਾ? ਪ੍ਰੋਡਿਊਸਰ ਜਿਹੜਾ ਵਾ, ਜਿਹੜਾ ਵੀਡੀਓ ਬਣਾਉਂਦਾ, ਕਹਿੰਦਾ ਮੇਰੇ ਮੂੰਹ ਚੋਂ ਅਹ, ਗਲਤ ਲਫ਼ਜ਼ ਨਿਕਲ ਜਾਂਦੇ, ਸਾਡੇ ਗਾਲਾਂ ਨਿਕਲਦੀਆਂ ਤੇ ਭ- ਭੈਣਾਂ ਨਾ ਵੇਖਣ ਜਾਂ ਜਨਾਨੀਆਂ ਜਾਂ ਔਰਤਾਂ ਨਾ ਵੇਖਣ। ਤੇਰੇ ਮੂੰਹ 'ਚ ਬਹੁਤ ਜਿਹੜੀਆਂ ਗਾਲਾਂ ਨਿਕਲਦੀਆਂ ਨੇ, ਤੁਸੀਂ ਜਾਣ ਬੁੱਝ ਕੇ ਇਹ ਗੱਲਾਂ ਕਰਦੇ ਨੇ ਆਪਣੀ ਵੀਡੀਓ ਚਲਾਉਣ ਲਈ। ਸੋ ਮੈਂ ਫਿਰ ਵੀ ਐਜ਼ ਏ ਸੋਸ਼ਲ ਵਰਕਰ ਜਾਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਕਿ ਇਹ ਅਜੇ ਵੀ ਬਾਜ਼ ਆ ਜਾਣ, ਇਹ ਬਾਜ਼ ਆ ਜਾਣ, ਕਿਉਂਕਿ ਸਾਡੇ ਪੰਜਾਬ ਨੂੰ ਨਾ ਗੰਦਲਾ ਕਰੋ। ਅਸੀਂ ਅੱਗੇ ਜਾ ਕੇ ਬੱਚਿਆਂ ਨੂੰ ਕੀ ਜਵਾਬ ਦੇਣਾ? ਹੁਣ ਸਿਕਿਉਰਟੀਆਂ ਮੰਗਦੇ ਜੇ, ਪਹਿਲਾਂ ਇਹੋ ਜਿਹੇ ਕੰਮ ਨਾ ਕਰਦੇ, ਤੁਹਾਡੇ ਵਿੱਚ ਜਿਹੜੀ ਦਹਿਸ਼ਤ ਦਾ ਮਾਹੌਲ ਨਾ ਬਣਦਾ। ਹਜੇ ਵੀ ਸੁਧਰ ਜਾਓ, ਕਿਸੇ ਦਾ ਕੋਈ ਦਿਲ ਨਹੀਂ ਕਰਦਾ ਕਿਸੇ ਨੂੰ ਮਾਰਨ ਲਈ, ਕੁਛ ਨਹੀਂ, ਕੋਈ ਨਹੀਂ ਤੁਹਾਨੂੰ ਕਰਦਾ, ਪਰ ਤੁਸੀਂ ਸੁਧਰੋ। ਮਾਂ-ਬਾਪ ਨੂੰ ਵੀ ਕਹਿ ਰਿਹਾ, ਸਮਾਜ ਦੇ ਵਿੱਚ ਚੰਗਾ ਸੰਦੇਸ਼ ਜਾਵੇ। ਜਿਹੜੇ ਵੀ ਇਹ ਕੰਟੈਂਟ ਬਣਾਉਣੇ ਹਜੇ ਵੀ ਹਟ ਜਾਣ। ਜਿਹੜੀਆਂ ਕੁੜੀਆਂ ਹੋਰ ਵੀ ਨੇ, ਬਹੁਤ ਸਾਰਾ ਗੰਦ ਪਿਆ ਹੋਇਆ ਪੰਜਾਬ ਵਿੱਚ, ਬਾਹਰ ਵੀ ਆ, ਪਰ ਅਸੀਂ ਪੰਜਾਬ ਦੀ ਗੱਲ ਕਰਦੇ ਆ। ਪੰਜਾਬ ਦੇ ਨਾਂ ਦੇ ਜਿਹੜੇ ਜਿਹੜੀਆਂ ਵੀ ਕਰ ਰਹੀਆਂ, ਇਹ ਚੀਜ਼ਾਂ ਨੂੰ ਬੰਦ ਕਰੋ ਜੀ। ਧੰਨਵਾਦ ਜੀ।